ਕਹਿੰਦੇ ਨੇ ਕਿ ਦੁਨੀਆ ਦੇ ਵਿੱਚ ਜਿੰਨੀ ਦੇਰ ਤੱਕ ਇਨਸਾਨ ਦਾ ਜ਼ਮੀਰ ਜ਼ਿੰਦਾ ਹੈ, ਤਦ ਤੱਕ ਇਨਸਾਨੀਅਤ ਨਹੀਂ ਮਰ ਸਕਦੀ। ਜੀ ਹਾਂ, ਮੈਂ ਗੱਲ ਕਰ ਰਿਹਾ ਹਾਂ ਜੰਮੂ ਦੀ ਹੀ। ਜੰਮੂ ਦੇ ਵਿੱਚ ਇੱਕ ਨੌਜਵਾਨ ਵੀਰ ਸਰਦਾਰ ਚੰਦੀਪ ਸਿੰਘ ਜੀ, ਜਿਹੜੇ ਕਿ ਜੰਮੂ ਦੇ ਭੌਰ ਕੈਂਪ ਇਲਾਕੇ ਦੇ ਵਿੱਚ ਰਹਿਣ ਵਾਲੇ ਨੇ, ਔਰ ਮੈਂ ਤੁਹਾਨੂੰ ਦੱਸ ਦਿਆਂ ਕਿ ਇਹ ਖਬਰ ਦਿੰਦਿਆਂ ਮੈਨੂੰ ਵੀ ਖੁਸ਼ੀ ਹੋ ਰਹੀ ਹੈ। ਉਹ ਆਪ ਸਕਰੀਨ ਦੇ ਸਾਹਮਣੇ ਨਹੀਂ ਆਉਣਾ ਚਾਹੁੰਦੇ, ਹੋ ਸਕਦਾ ਹੈ ਉਹ ਦੁਨੀਆ ਦੇ ਸਾਹਮਣੇ ਆਪਣਾ ਚਿਹਰਾ ਨਾ ਦਿਖਾਉਣਾ ਚਾਹਣ, ਪਰ ਉਹਨਾਂ ਨੇ ਜੋ ਅੱਜ ਇੱਕ ਕੰਮ ਕੀਤਾ ਹੈ, ਉਹ ਇੱਕ ਬਹੁਤ ਹੀ ਵੱਡਾ ਕੰਮ ਕੀਤਾ ਹੈ। ਜਿਵੇਂ ਕਿ ਇੱਕ ਪਰਸ ਜਿਹੜਾ ਹੈ, ਮੈਂ ਨਾਲ ਦੇ ਨਾਲ ਸਕਰੀਨ ਦੇ ਉੱਤੇ ਤੁਹਾਨੂੰ ਤਸਵੀਰਾਂ ਵੀ ਦਿਖਾ ਰਿਹਾ ਹਾਂ। ਇਹ ਜੋ ਪਰਸ ਹੈ, ਉਹ ਉਹਨਾਂ ਨੂੰ ਮਿਲਿਆ ਹੈ ਜੰਮੂ ਦੇ ਹੋਟਲ ਏਸ਼ੀਆ ਦੇ ਬਿਲਕੁਲ ਨਜ਼ਦੀਕ। ਹੋਟਲ ਏਸ਼ੀਆ ਦੇ ਨਜ਼ਦੀਕ ਇਹ ਜਿਹੜਾ ਪਰਸ ਹੈ, ਡਾਰਕ ਕਲਰ ਦਾ ਪਰਸ ਹੈ। ਇਹਦੀ ਪਰਸ ਦੀ ਅੱਗੋਂ ਔਰ ਪਿੱਛੋਂ ਮੈਂ ਤੁਹਾਨੂੰ ਦੋਵੇਂ ਤਸਵੀਰਾਂ ਨਾਲ ਦੇ ਨਾਲ ਸਕਰੀਨ ਤੇ ਦਿਖਾ ਰਿਹਾ ਹਾਂ। ਇਹ ਪਰਸ ਜਿਸ ਕਿਸੇ ਦਾ ਵੀ ਹੋਵੇ, ਸਕਰੀਨ ਦੇ ਉੱਤੇ ਮੈਂ ਸਰਦਾਰ ਚੰਦੀਪ ਸਿੰਘ ਦਾ ਨੰਬਰ ਵੀ ਦਿੱਤਾ ਹੋਇਆ ਹੈ। ਉਸ ਨੰਬਰ ਦੇ ਉੱਤੇ ਤੁਸੀਂ ਫੋਨ ਕਰਕੇ ਇਹ ਪਰਸ ਜਿਹੜਾ ਹੈ ਉਹ ਲੈ ਸਕਦੇ ਹੋ। ਮੈਂ ਤੁਹਾਨੂੰ ਨਾਲ ਦੱਸ ਦੇਵਾਂ ਕਿ ਇਸ ਪਰਸ ਦੇ ਵਿੱਚੋਂ ਹੋਰ ਕੀ ਕੀ ਜਿਹੜਾ ਸਮਾਨ ਹੈ ਉਹ ਨਿਕਲਿਆ ਹੈ। ਇਸ ਪਰਸ ਦੇ ਵਿੱਚ ਇੱਕ ਵੋਟਰ ਕਾਰਡ, ਇੱਕ ਆਧਾਰ ਕਾਰਡ, ਇਹ ਦੋ ਡਾਕੂਮੈਂਟ ਜਿਹੜੇ ਨੇ, ਕਿਉਂਕਿ ਆਮ ਤੌਰ ਤੇ ਇਹ ਦੋਵੇਂ ਡਾਕੂਮੈਂਟ ਬੜੇ ਕੀਮਤੀ ਹੁੰਦੇ ਨੇ ਹਰ ਇੱਕ ਇਨਸਾਨ ਦੇ ਲਈ, ਔਰ ਇਹ ਡਾਕੂਮੈਂਟ ਬਣਾਉਣੇ ਵੀ ਬੜੇ ਔਖੇ ਜਿਹੇ ਹੋ ਜਾਂਦੇ ਨੇ, ਔਰ ਇਸ ਡਾਕੂਮੈਂਟ ਦੇ ਆਧਾਰ ਦੇ ਉੱਤੇ ਇਹ ਪਰਸ ਜਿਹੜਾ ਹੈ, ਮੈਂ ਨਾਲ ਹੀ ਤੁਹਾਨੂੰ ਸਭ ਤੋਂ ਪਹਿਲਾਂ ਦਿਖਾ ਦਿੰਦਾ ਡਾਕੂਮੈਂਟਸ ਦੀ ਫੋਟੋ। ਇਹ ਜੋ ਫੋਟੋ ਹੈ ਤੁਸੀਂ ਦੇਖ ਰਹੇ ਹੋ ਸਾਹਮਣੇ, ਅਨੀਤਾ ਦੇਵੀ ਵਾਈਫ ਆਫ ਮੇਵਾ ਰਾਮ, ਅਨੀਤਾ ਦੇਵੀ ਵਾਈਫ ਆਫ ਮੇਵਾ ਰਾਮ। ਇਹ ਵੋਟਰ ਕਾਰਡ ਜਿਹੜਾ ਨਾਲ ਤੁਹਾਨੂੰ ਦਿਖਾ ਰਿਹਾ, ਇਸੀ ਵੋਟਰ ਕਾਰਡ ਦੀ ਬੈਕ ਸਾਈਡ ਵੀ ਤੁਹਾਨੂੰ ਦਿਖਾ ਰਿਹਾ, ਜਿਹਦੇ ਉੱਤੇ ਇਹਨਾਂ ਦਾ ਇੱਕ ਐਡਰੈਸ ਲਿਖਿਆ ਹੋਇਆ। ਮੈਂ ਦੋਵੇਂ ਡਾਕੂਮੈਂਟਾਂ ਦਾ ਐਡਰੈਸ ਵੀ ਦੱਸਾਂਗਾ। ਵਾਰਡ ਨੰਬਰ 11, ਮੁਹੱਲਾ ਬੋੜੀਵਾਲਾ, ਅਰਨੀਆ, ਤੇ ਪਿੰਨ ਕੋਡ ਲਿਖਿਆ ਹੈ 181131। ਇਹ ਅਨੀਤਾ ਦੇਵੀ ਜੀ ਦਾ ਕੋਈ ਪਰਸ ਜਿਹੜਾ ਹੈ ਉਹ ਜੰਮੂ ਦੇ ਹੋਟਲ ਏਸ਼ੀਆ ਦੇ ਲਾਗੇ ਤਾਗੇ ਡਿੱਗਿਆ ਹੋਇਆ ਸਰਦਾਰ ਚੰਦੀਪ ਸਿੰਘ ਨੂੰ ਮਿਲਿਆ ਅੱਜ ਸ਼ਾਮ ਦੇ ਕਰੀਬ 7 ਤੋਂ 7:30 ਵਜੇ ਦੇ ਵਿੱਚ ਜਿਹੜਾ ਸਮਾਂ ਹੁੰਦਾ ਹੈ, ਉਹ ਇਹਨਾਂ ਨੂੰ ਮਿਲਿਆ। ਸਰਦਾਰ ਚੰਦੀਪ ਸਿੰਘ ਦਾ ਕਹਿਣਾ ਕਿ ਇਹਦੇ ਵਿੱਚੋਂ ਇੱਕ ਵੋਟਰ ਕਾਰਡ ਦੇ ਨਾਲ ਦੇ ਨਾਲ ਆਧਾਰ ਕਾਰਡ ਵੀ ਮਿਲਿਆ ਹੈ। ਆਧਾਰ ਕਾਰਡ ਦਾ ਨੰਬਰ ਅਸੀਂ ਬਲਰ ਕੀਤਾ ਹੋਇਆ ਹੈ ਕਿਉਂਕਿ ਇੱਕ ਬੜਾ ਸੰਜੀਦਾ ਡਾਕੂਮੈਂਟ ਹੈ। ਇਹਦੇ ਉੱਤੇ ਜੋ ਫੋਟੋ ਤੁਸੀਂ ਦੇਖ ਰਹੇ ਹੋ, ਅਨੀਤਾ ਦੇਵੀ ਦੀ ਫੋਟੋ ਵੀ ਲੱਗੀ ਹੋਈ ਹੈ ਔਰ ਇਹਨਾਂ ਦੀ ਡੇਟ ਆਫ ਬਰਥ ਵੀ ਦਿੱਤੀ ਹੋਈ ਹੈ 5/6/1975।
ਔਰ ਇਸੀ ਆਧਾਰ ਕਾਰਡ ਦੀ ਬੈਕ ਸਾਈਡ ਤੁਹਾਨੂੰ ਮੈਂ ਨਾਲ ਦੇ ਨਾਲ ਦਿਖਾ ਦੇਵਾਂ। ਇਸ ਆਧਾਰ ਦੀ ਬੈਕ ਸਾਈਡ ਦੇ ਉੱਤੇ ਜੋ ਐਡਰੈਸ ਲਿਖਿਆ ਹੋਇਆ ਹੈ, ਉਹ ਵੀ ਵਾਈਫ ਆਫ ਮੇਵਾ ਰਾਮ, ਵਾਰਡ ਨੰਬਰ 11, ਅਰਨੀਆ, ਅਦਲੈੜ, ਜੰਮੂ ਤੇ 181131। ਇਹ ਆਧਾਰ ਕਾਰਡ ਔਰ ਵੋਟਰ ਕਾਰਡ ਦੇ ਨਾਲ ਨਾਲ ਉਸ ਪਰਸ ਦੇ ਵਿੱਚੋਂ ਇੱਕ ਬਿੱਲ ਨਿਕਲਿਆ ਹੈ। ਉਹ ਬਿੱਲ ਅਤੇ ਉਸ ਸ਼ਾਇਦ ਉਸੇ ਚੀਜ਼ ਦਾ ਬਿੱਲ ਹੋਣਾ ਹੈ। ਇਹ ਇੱਕ ਕੋਈ ਛੋਟਾ ਜਿਹਾ ਗਹਿਣਾ ਵੀ ਹੈ ਵਿੱਚ, ਜੋ ਅਸੀਂ ਨਹੀਂ ਦੱਸਣਾ ਚਾਹੁੰਦੇ ਕਿ ਉਹ ਗਹਿਣਾ ਕੀ ਹੈ। ਜਿਸ ਕਿਸੇ ਦਾ ਉਹ ਗਹਿਣਾ ਅਤੇ ਉਹ ਬਿੱਲ ਇਸ ਪਰਸ ਦੇ ਵਿੱਚੋਂ ਨਾਲ ਨਿਕਲਿਆ ਹੈ, ਉਹ ਇਹਨਾਂ ਦਿੱਤੇ ਹੋਏ ਨੰਬਰਾਂ ਦੇ ਉੱਤੇ, ਇੱਕ APSI SAANJH TV ਦਾ ਨੰਬਰ ਵੀ ਮੈਂ ਨਾਲ ਦੇ ਰਿਹਾ ਔਰ ਸਰਦਾਰ ਚੰਦੀਪ ਸਿੰਘ ਜਿਨ੍ਹਾਂ ਨੂੰ ਇਹ ਪਰਸ ਮਿਲਿਆ ਹੈ, ਕਿਰਤ ਕਰਨ ਵਾਲੇ ਜਿਹੜੇ ਨੇ ਇਹ ਨੌਜਵਾਨ ਵੀਰ, ਇਹ ਚਾਹੁੰਦੇ ਨੇ ਕਿ ਜਿਸ ਦਾ ਵੀ ਕਿਸੇ ਦਾ ਇਹ ਪਰਸ, ਇਹ ਡਾਕੂਮੈਂਟ ਅਤੇ ਵਿੱਚ ਸ਼ਾਇਦ ਕੁਝ ਕੁ ਪੈਸੇ ਵੀ ਪਏ ਹੋਏ ਨੇ ਔਰ ਨਾਲ ਹੀ ਇੱਕ ਕੋਈ ਛੋਟਾ ਜਿਹਾ ਗਹਿਣਾ ਵੀ ਜਿਹੜਾ ਹੈ ਉਹ ਪਿਆ ਹੋਇਆ ਹੈ, ਇੱਕ ਬਿੱਲ ਪਿਆ ਹੋਇਆ ਹੈ। ਉਹ ਗਹਿਣਾ ਕੀ ਹੈ ਇਹ ਦੱਸ ਕੇ ਅਤੇ ਉਹ ਬਿੱਲ ਜਿਹੜਾ ਹੈ ਉਹ ਕਿਹੜੇ ਜੁਐਲਰ ਦਾ ਹੈ ਉਹ ਦੱਸ ਕੇ ਤੁਸੀਂ ਆਪਣਾ ਪਰਸ ਜਿਹੜਾ ਹੈ ਉਹ ਲੈ ਸਕਦੇ ਹੋ। ਔਰ ਖਾਸ ਚੰਦੀਪ ਸਿੰਘ ਜੀ ਨੇ ਕਿਹਾ ਹੈ ਕਿ ਜਿਹੜਾ ਵੀ ਕੋਈ ਇਸ ਪਰਸ ਨੂੰ ਲੈਣ ਲਈ ਆਵੇ, ਉਹ ਇਹ ਡਾਕੂਮੈਂਟ ਵੀ ਨਾਲ ਦੇ ਨਾਲ ਦਿਖਾ ਰਹੇ ਆ, ਪਰਸ ਦੀ ਸ਼ਕਲ ਵੀ ਦਿਖਾ ਹੀ ਦਿੱਤੀ ਹੈ, ਪਰ ਉਹ ਅਨੀਤਾ ਦੇਵੀ ਨੂੰ ਨਾਲ ਲੈ ਕੇ ਆਵੇ ਜਾਂ ਗੱਲਬਾਤ ਕਰਵਾ ਕੇ ਉਹ ਪਰਸ ਲੈਣ ਲਈ ਆਵੇ। ਤਾਂ ਫੋਨ ਨੰਬਰ ਤੁਹਾਨੂੰ ਦੱਸ ਦਿੱਤੇ ਨੇ। ਇਸ ਪਰਸ ਦੇ ਵਿੱਚ ਸਮਾਨ ਵੀ ਪਿਆ ਹੋਇਆ ਹੈ, ਕੋਈ ਗਹਿਣਾ ਹੈ ਛੋਟਾ ਜਿਹਾ ਔਰ ਉਹਦਾ ਸ਼ਾਇਦ ਬਿੱਲ ਵੀ ਹੈਗਾ ਨਾਲ। ਤੇ ਸ਼ਾਮ ਦੇ 7 ਤੋਂ 7:30 ਵਜੇ ਇਹ ਪਰਸ ਜਿਹੜਾ ਹੈ ਏਸ਼ੀਆ ਹੋਟਲ ਦੇ ਬਾਹਰ ਜੰਮੂ ਵਿਖੇ ਇਹ ਸਰਦਾਰ ਚੰਦੀਪ ਸਿੰਘ ਨੂੰ ਮਿਲਿਆ ਹੈ। ਔਰ ਚੰਦੀਪ ਸਿੰਘ ਜੀ ਦਾ ਕਹਿਣਾ ਹੈ ਕਿ ਕੋਈ ਵੀ ਬੰਦਾ ਇਸ ਨੰਬਰਾਂ ਦੇ ਉੱਤੇ ਫੋਨ ਕਰਕੇ ਇਸ ਪਰਸ ਦੇ ਅੰਦਰ ਕੀ ਸਮਾਨ ਪਿਆ ਸੀ ਉਹਦੀ ਨਿਸ਼ਾਨੀ ਦੱਸ ਕੇ ਤੇ ਉਹ ਇਸ ਪਰਸ ਨੂੰ ਲੈ ਸਕਦਾ ਹੈ। ਔਰ ਤੁਹਾਨੂੰ ਫਿਰ ਤੋਂ ਦੱਸ ਰਹੀਏ, ਅਨੀਤਾ ਦੇਵੀ ਵਾਈਫ ਆਫ ਮੇਵਾ ਰਾਮ, ਅਰਨੀਆ ਅਦਲਹਿੜ, ਬੋੜੀ ਮਹੱਲਾ ਸ਼ਾਇਦ ਇਹ ਲਿਖਿਆ ਹੋਇਆ ਹੈ, ਇਹ ਐਡਰੈਸ ਹੈ। ਜਿਸ ਕਿਸੇ ਨੂੰ ਵੀ ਇਸ ਐਡਰੈਸ ਦੀ, ਇਸ ਤਸਵੀਰ ਦੇ ਉੱਤੇ ਦਿੱਤੀ ਹੋਈ ਅਨੀਤਾ ਦੇਵੀ ਦੀ ਜਾਣ ਪਹਿਚਾਣ ਹੋਵੇ, ਉਹ ਛੇਤੀ ਤੋਂ ਛੇਤੀ ਇਸ ਖਬਰ ਨੂੰ ਉਹਨਾਂ ਤੱਕ ਪਹੁੰਚਾਏ ਔਰ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਛੇਤੀ ਤੋਂ ਛੇਤੀ ਇਹ ਖਬਰ ਜਿਹੜੀ ਹੈ ਉਹ ਉੱਥੇ ਤੱਕ ਪਹੁੰਚੇ ਔਰ ਉਹ ਆਪਣਾ ਸਮਾਨ ਜਿਹੜਾ ਹੈ ਉਹ ਲੈ ਸਕਣ। ਔਰ ਸ਼ਾਬਾਸ਼ ਦੇਣੀ ਪਏਗੀ ਸਰਦਾਰ ਚੰਦੀਪ ਸਿੰਘ ਜੀ ਨੂੰ, ਜਿਨ੍ਹਾਂ ਨੇ ਇਨਸਾਨੀਅਤ ਦੀ ਮਿਸਾਲ ਨੂੰ ਹਜੇ ਤੱਕ ਜਿਹੜਾ ਹੈ ਇਸ ਦੁਨੀਆ ਦੇ ਉੱਤੇ ਜ਼ਿੰਦਾ ਰੱਖਿਆ ਹੈ। ਔਰ ਉਮੀਦ ਕਰਦੇ ਹਾਂ ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋਗੇ ਤਾਂ ਕਿ ਇਹ ਖਬਰ ਜਿਹੜੀ ਹੈ ਅਨੀਤਾ ਦੇਵੀ ਵਾਈਫ ਆਫ ਮੇਵਾ ਰਾਮ ਇਹਨਾਂ ਤੱਕ ਪਹੁੰਚ ਸਕੇ ਔਰ ਇਹ ਆਪਣਾ ਪਰਸ ਔਰ ਜਿਹੜਾ ਉਹਦੇ ਵਿੱਚ ਸਮਾਨ ਪਿਆ ਹੋਇਆ ਹੈ ਉਹ ਵਾਪਸ ਲੈ ਸਕਣ। ਦੇਖਦੇ ਰਹੋ APSI SAANJH TV, ਇਸ ਤਰ੍ਹਾਂ ਦੀਆਂ ਹੋਰ ਵੀ ਖਬਰਾਂ ਲੈ ਕੇ ਆਵਾਂਗੇ। ਤਦ ਤੱਕ ਦੇ ਲਈ ਦਿਓ ਜੀ ਇਜਾਜ਼ਤ, ਧੰਨਵਾਦ ਜੀ।